ਆਉਣਾ ਪਊਗਾ ਵੀ ਕੀ ਕਾਰਨ ਰਹੇ ਤੇ ਕੀ ਨਹੀਂ, ਕਿਉਂਕਿ ਮੁਲਾਜ਼ਮਾਂ ਦੇ ਮਸਲੇ ਨੇ ਜਿਹੜੇ ਉਹ ਬੜੇ ਭਖਵੇਂ ਮਸਲੇ ਨੇ। ਤੁਸੀਂ ਸਾਰੇ ਹੀ ਜਾਣੂ ਹੈ, ਤੁਹਾਡੇ ਨਾਲ ਹੀ ਸੰਬੰਧਿਤ ਆ, ਉਹ ਮੈਨੂੰ ਡਿਸਕਸ ਕਰਨ ਦੀ ਲੋੜ ਨਹੀਂ। ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇੱਕ ਬੱਝਵਾਂ ਸੰਘਰਸ਼ ਦਿੱਤਾ ਜਾਵੇ। ਸਾਲ ਦੋ ਹਜ਼ਾਰ ਇੱਕੀ ਚ ਸੰਘਰਸ਼ ਦਿੱਤਾ ਸੀ, ਬੱਝਵਾਂ ਸੰਘਰਸ਼ ਦਿੱਤਾ ਸੀ, ਸਾਰਿਆਂ ਨੇ ਰਲ ਕੇ ਦਿੱਤਾ ਔਰ ਬੜੀਆਂ ਜਿੱਤਾਂ ਪ੍ਰਾਪਤ ਕੀਤੀਆਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਸਾਡਾ ਜਿਹੜਾ ਕੰਮ ਹੈ ਉਹੋ ਜਿਹੇ ਸੰਘਰਸ਼ ਦੀ ਮੰਗ ਕਰ ਰਿਹਾ ਕਿ ਪੈਡੀ ਸੀਜ਼ਨ ਦੇ ਵਿੱਚ ਕਿਸੇ ਮਾਸ ਲੀਵ ਵਗੈਰਾ ਦਾ ਪ੍ਰੋਗਰਾਮ ਦਿੱਤਾ ਜਾਵੇ ਤਾਂ ਜੋ ਸਾਡੇ ਮੰਗਾਂ ਮਸਲੇ ਆ ਜਿਹੜੇ ਉਹ ਹੱਲ ਕੀਤੇ ਜਾਣ। ਹੁਣ ਚੋਣ ਜਾਬਤਾ ਲੱਗ ਰਿਹਾ, ਲੱਗ ਗਿਆ, ਸਾਡੇ ਕੋਲੇ ਸਵਾਲ ਆਉਂਦੇ ਆ, ਹੁਣ ਦੋ ਮਹੀਨੇ ਕੀ ਕਰੋਗੇ, ਸਾਨੂੰ ਦੱਸੋ ਕੀ ਪ੍ਰੋਗਰਾਮ ਦਿਓ। ਸਾਡੀ ਥੱਲੇ ਮੁਲਾਜ਼ਮਾਂ ਦੀ ਰਾਏ ਆ ਰਹੀ ਹੈ ਕਿ ਇਸ ਦੋ ਮਹੀਨੇ ਦੇ ਵਿੱਚ ਸਾਨੂੰ ਇਹਨਾਂ ਸਿਆਸੀ ਲੀਡਰਾਂ ਦਾ, ਇਹ ਵੋਟ ਵਟੋਰੂ ਟੋਲਿਆਂ ਦਾ, ਇਹ ਝਾੜੂ ਵਾਲੀ ਪਾਰਟੀ ਦਾ ਡਟ ਕੇ ਵਿਰੋਧ ਕਰਨਾ ਚਾਹੀਦਾ। ਜਿਵੇਂ ਅਸੀਂ ਕਾਂਗਰਸ ਸਰਕਾਰ ਦਾ ਕੀਤਾ ਸੀ ਔਰ ਮਨਪ੍ਰੀਤ ਬਾਦਲ ਵਰਗਿਆਂ ਦਾ ਕੀਤਾ ਸੀ ਔਰ ਕੀ ਉਹਨਾਂ ਦਾ ਹਾਲ ਹੋਇਆ ਤੁਹਾਡੇ ਸਾਹਮਣੇ। ਔਰ ਅਸੀਂ ਚਾਹੁੰਦੇ ਹਾਂ ਕਿ ਜੁਆਇੰਟ ਫੋਰਮ ਨੂੰ ਇਹ ਦੋ ਮਹੀਨਿਆਂ ਦੇ ਵਿੱਚ ਜਿੰਨਾ ਚਿਰ ਇਲੈਕਸ਼ਨ ਚੱਲਣੇ ਆ ਪ੍ਰੋਗਰਾਮ ਦੇਣੇ ਚਾਹੀਦੇ ਆ ਝਾੜੂ ਪਾਰਟੀ ਦੇ ਖਿਲਾਫ, ਵੀ ਆਪਾਂ ਕੋਈ ਰੈਲੀਆਂ ਕਰੀਏ, ਮੁਜ਼ਾਹਰੇ ਕਰੀਏ, ਸ਼ਹਿਰਾਂ ਦੇ ਵਿੱਚ ਮਾਰਚ ਕਰੀਏ। ਜੇ ਅਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਰਾਤ ਨੂੰ ਜਾਗੋ ਕੱਢ ਸਕਦੇ ਇਹਨਾਂ ਦੇ ਖਿਲਾਫ, ਤਾਂ ਕੀ ਹੁਣ ਨਹੀਂ ਕੱਢ ਸਕਦੇ? ਹੁਣ ਸਾਨੂੰ ਕੀ ਹੋ ਗਿਆ? ਮੁਲਾਜ਼ਮ ਅੱਜ ਇਸ ਸੰਘਰਸ਼ ਦੀ ਮੰਗ ਕਰ ਰਿਹਾ, ਮੁਲਾਜ਼ਮ ਨਿਰਾਸ਼ਤਾ ਵੱਲ ਜਾ ਰਿਹਾ, ਇਹ ਨਿਰਾਸ਼ਤਾ ਨੂੰ ਦੂਰ ਕਰਨ ਦੀ ਲੋੜ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਜੁਆਇੰਟ ਫੋਰਮ ਅੱਜ ਸ਼ਾਇਦ ਮੰਗਾਂ ਮਸਲਿਆਂ ਪ੍ਰਤੀ ਸੰਜੀਦਾ, ਪਰ ਮੈਂ ਜਿਹੜੀ ਥੱਲਿਓਂ ਗੱਲ ਆ ਰਹੀ ਹੈ ਮੈਂ ਉਹ ਗੱਲ ਕਰ ਰਿਹਾ ਜੋ ਸਾਡਾ ਮੁਲਾਜ਼ਮ ਥੱਲੇ ਮੰਗ ਕਰ ਰਿਹਾ, ਜੋ ਸਾਨੂੰ ਸਵਾਲ ਹੁੰਦੇ ਨੇ ਉਹ ਗੱਲ ਮੈਂ ਕਰ ਰਿਹਾ ਕਿ ਸਾਨੂੰ ਕੋਈ ਬੱਝਵਾਂ ਪ੍ਰੋਗਰਾਮ ਦਿਓ ਆ ਦੋ ਮਹੀਨੇ ਦੇ ਵਿੱਚ ਅਸੀਂ ਇਹਨਾਂ ਦਾ ਝਾੜੂ ਵਾਲਿਆਂ ਦਾ ਡਟ ਕੇ ਵਿਰੋਧ ਕਰੀਏ। ਹੋ ਸਕਦਾ ਤੁਸੀਂ ਵੀ ਕਿਸੇ ਪਾਰਟੀ ਨਾਲ ਬੱਝੇ ਹੋਵੋ, ਪਰ ਜਿਹੜੇ ਅੱਜ ਸਾਡੇ ਹੱਕ ਮਾਰੀ ਜਾਂਦੇ ਉਹ ਸਾਡੇ ਕੁਛ ਨਹੀਂ ਲੱਗਦੇ। ਦੂਜੀ ਗੱਲ, ਤੁਸੀਂ ਇਹਨਾਂ ਦਾ ਅਸਰ ਦੇਖ ਹੀ ਲਿਆ, ਇਹਨਾਂ ਦਾ ਕੋਈ ਸਟੈਂਡ ਨਹੀਂ, ਕੋਈ ਦੀਨ ਨਹੀਂ, ਇਮਾਨ ਨਹੀਂ, ਕੋਈ ਮਜ਼ਹਬ ਨਹੀਂ। ਕਿਵੇਂ ਅੱਜ ਇਹ ਛਾਲਾਂ ਮਾਰ ਮਾਰ ਕੇ ਆਪਦੀਆਂ ਪਾਰਟੀਆਂ ਚੋਂ ਭੱਜੀ ਜਾਂਦੇ ਨੇ। ਤੇ ਫਿਰ ਸਾਡੀ ਕਿਹੜੀ ਪਾਰਟੀ ਹੈ? ਸਾਡੀ ਪਾਰਟੀ ਤਾਂ ਆਹੀ ਹੈ, ਤੁਸੀਂ ਬੈਠੇ ਹੋ, ਆਪਾਂ ਬੈਠੇ ਹਾਂ, ਆਪਣੀ ਇਹ ਪਾਰਟੀ। ਸੋ ਜੁਆਇੰਟ ਫੋਰਮ
ਨਹੀਂ ਕੀਤੀ ਜਾਵੇਗੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਸਾਡੇ ਚੈਨਲ ਤੇ ਆ ਰਹੀ ਵੀਡੀਓ ਵਧੀਆ ਲੱਗ ਰਹੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।